ਸੰਗਰੂਰ ਵਿੱਚ ਆਪਰੇਟਰਾਂ ਦਾ ਮਸਲਾ ਕਾਫੀ ਭਖਿਆ ਹੋਇਆ ਹੈ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਹੀ ਪ੍ਰਧਾਨ ਅਤੇ ਇੱਕ ਹੋਰ ਸਾਥੀ ਤੇ ਦੋਸ਼ ਲਗਾਏ ਹਨ। ਉਹਨਾਂ ਦਾ ਕਹਿਣਾ ਹੈ ਕਿ ਪ੍ਰਧਾਨ ਨੇ ਬਾਹਰ ਵਾਲਿਆਂ ਨਾਲ ਮਿਲ ਕੇ ਆਪਣੇ ਲਾਲਚ ਨੂੰ ਦੇਖਦੇ ਹੋਏ ਬਾਹਰ ਦੇ ਟੈਂਡਰ ਪਾਸ ਕਰਵਾਏ ਹਨ, ਜਿਸ ਤੋਂ ਬਾਅਦ ਇਹ ਮਸਲਾ ਕਾਫੀ ਗਰਮ ਹੈ। ਉਹਨਾਂ ਜਾਣਕਾਰੀ ਦਿੰਦੇ ਕਿਹਾ ਕਿ ਉਹ ਐਫ ਸੀ ਆਈ ਦਾ ਕੰਮ ਕਰਦੇ ਹਨ ਅਤੇ ਢੋਆ ਢੁਆਈ ਕਰਦੇ ਹਨ, ਪਰ ਦੇਖਣ ਨੂੰ ਮਿਲਿਆ ਕਿ ਸਾਡੇ ਪ੍ਰਧਾਨ ਅਤੇ ਇੱਕ ਹੋਰ ਸਾਥੀ ਵੱਲੋਂ ਮਾਮਲਾ ਸਾਹਮਣੇ ਆਇਆ ਕਿ ਉਹਨਾਂ ਨੇ ਬਾਹਰ ਦੀਆਂ ਯੂਨੀਅਨ ਨਾਲ ਮਿਲ ਕੇ ਉਹਨਾਂ ਨੂੰ ਟੈਂਡਰ ਪਾਸ ਕਰਵਾਇਆ ਹੈ, ਜਿਸ ਕਰਕੇ ਉਹਨਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਜੇਕਰ ਇਸ ਦਾ ਹੱਲ ਸਮੇਂ ਸਿਰ ਨਾ ਹੋਇਆ ਤਾਂ ਉਹ ਇਸ ਮਸਲੇ ਨੂੰ ਅੱਗੇ ਤੱਕ ਲੈ ਕੇ ਜਾਣਗੇ।
ਕੀ ਨਾਮ ਵੀਰ ਜੀ?
ਜਗਦੀਸ਼ ਕੁਮਾਰ ਜੀ।
ਪ੍ਰਧਾਨ ਜੀ, ਇਹ ਅੱਜ ਯੂਨੀਅਨ ਦੇ ਵਿੱਚ ਕਲੇਸ਼ ਹੋਈ ਹੈ ਡਰਾਈਵਰ ਤੇ ਪ੍ਰਧਾਨ ਨੂੰ ਲੈ ਕੇ, ਕੀ ਮਸਲਾ ਜੀ?
ਇਹ ਮਸਲਾ ਸਪੈਸ਼ਲਾਂ ਦੇ ਰੇਟਾਂ ਦਾ ਜੀ। ਦੇਖੋ, ਪ੍ਰਧਾਨ ਹੈ ਜਿਹੜਾ, ਉਹ ਆਪਣੇ ਠੇਕੇਦਾਰ ਨਾਲ ਰਲ ਗਿਆ।
ਕੀ ਨਾਮ ਪ੍ਰਧਾਨ?
ਪ੍ਰਧਾਨ ਤਾਂ ਹੈਗਾ Truck Union ਦਾ, ਰਲ ਗਿਆ ਉਹ ਠੇਕੇਦਾਰ ਨਾਲ, ਸਾਡੇ ਰੇਟਾਂ 'ਚੋਂ ਬਹੁਤ ਪੈਸੇ ਖਾ ਰਿਹਾ।
ਕੀ ਨਾਮ ਪ੍ਰਧਾਨ ਦਾ ਜੀ?
ਉਹਦਾ ਉਹਦਾ ਸੁਖਵਿੰਦਰ ਸਿੰਘ।
ਅੱਛਾ ਜੀ।
ਹਾਂਜੀ।
ਕਿ ਕਿਹੜੇ ਕਿਸ ਤਰ੍ਹਾਂ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਕਿ ਠੇਕੇਦਾਰ ਨਾਲ ਰਲ ਕੇ ਕਿ ਕੀ ਜੇ ਉਹ ਗੱਲ ਅਸੀਂ ਪ੍ਰਧਾਨ ਨਾਲ ਕਰੀ, ਪ੍ਰਧਾਨ ਕਹਿੰਦਾ ਐਸਾ ਕੋਈ ਮਸਲਾ ਹੀ ਨਹੀਂ।
ਨਹੀਂ, ਪ੍ਰਧਾਨ ਫਿਰ ਸਾਡੇ ਨਾਲ ਖੜੇ, ਉਹ ਠੇਕੇਦਾਰ ਨਾਲ ਕਿਉਂ ਖੜਾ? ਜੇ ਉਹ ਸੱਚਾ ਹੈ ਤਾਂ ਸਾਡੇ ਨਾਲ ਖੜੇ ਨਾ। ਤੇ ਉਹ ਰੇਟਾਂ ਦੇ ਵਿੱਚ ਬਹੁਤ ਫਰਕ ਹੈ। ਸਾਡੇ ਕੋਲ ਲਿਸਟਾਂ ਨੇ, ਉਹ ਤੁਹਾਨੂੰ ਵੀ ਦੇ ਦਿਆਂਗੇ, ਲਿਸਟਾਂ ਹੈਗੀਆਂ ਨੇ, ਉਹ ਤੁਸੀਂ ਜੇ ਆਪਦਾ ਸਕੈਨ ਕਰ ਲਿਓ, ਤੇ ਉਹਦੇ ਵਿੱਚੋਂ ਬਹੁਤ ਜ਼ਿਆਦਾ ਫਰਕ ਹੈ। ਜੇ ਉਹ ਫਿਰ ਸਾਡੇ ਨਾਲ ਖੜਨਾ ਚਾਹੀਦਾ ਸੀ ਠੇਕੇਦਾਰ ਨਾਲ, ਇਹਨੂੰ ਪ੍ਰਧਾਨ ਨੂੰ, ਕਿ ਉਹਨਾਂ ਨਾਲ ਖੜਨਾ ਚਾਹੀਦਾ ਸੀ?
ਜੇ ਲਿਸਟ ਦੀ ਰੇਟ ਦੀ ਗੱਲ ਕਰੀਏ ਤਾਂ ਲਿਸਟ ਦਾ ਕੀ ਰੇਟ ਹੈ ਜੀ?
ਰੇਟ ਦਾ ਬਹੁਤ ਇਹਦਾ ਮ- ਇੱਕ ਸ਼- ਇੱਕ ਗੱਡੀ ਮਗਰ ਘੱਟੋ ਘੱਟ ਵੀ ਪੰਦਰਾਂ ਸੋਲਾਂ ਸੌ ਦਾ ਫਰਕ ਹੈ ਜੀ, ਇੱਕ ਗੱਡੀ ਮਗਰ ਸਪੈਸ਼ਲ ਦਾ। ਹਾਂਜੀ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ ਪੰਜ ਸੌ ਰੁਪਇਆ ਇੱਕ ਗੱਡੀ ਪਾ- ਮਗਰ ਤੁਹਾਨੂੰ ਅਸੀਂ ਛੱਡ ਦਾਂਗੇ, ਤੇ ਬਾਕੀ ਜੋ ਰੇਟ ਸਰਕਾਰ ਦਿੰਦੀ ਹੈ ਉਹ ਤਾਂ ਸਾਨੂੰ ਦਿਓ ਨਾ। ਅਸੀਂ ਉਹ ਮੰਗਦੇ ਹਾਂ ਜਿਹੜਾ ਜੋ ਪਿਛਲੇ ਅਸੀਂ ਦੋ ਸਾਲ ਇਹ ਇਸੇ ਠੇਕੇਦਾਰ ਦਾ ਕੰਮ ਕਰਿਆ ਪਿਛਲੇ ਦੋ ਸਾਲਾਂ 'ਚ, ਉਹ ਦੋ ਸਾਲਾਂ ਦਾ ਵਾਲਾ ਜਿਹੜਾ ਪਿਛਲਾ ਮਾਰਜਨ ਸੀ ਉਹ ਤੁਸੀਂ ਰੱਖ ਲਓ, ਬਾਕੀ ਸਾਨੂੰ ਦੇ ਦਿਓ।
ਹੁਣ ਕੀ ਮੰਗ ਕਰ ਰਹੇ ਹੋ ਤੁਸੀਂ? ਜਿਹੜੀ ਯੂਨੀਅਨ ਹੈ ਸਾਰੀ ਇੱਕ ਪਾਸੇ ਹੈ, ਪ੍ਰਧਾਨ ਇੱਕ।
ਹਾਂਜੀ, ਪ- ਯੂਨੀਅਨ ਸਾਰੀ ਇੱਕ ਪਾਸੇ ਆ, ਉਹ ਪ੍ਰਧਾਨ ਇਕੱਲਾ, ਉਹਦੇ ਨਾਲ ਤਿੰਨ ਚਾਰ ਬੰਦੇ ਨੇ, ਬਾਕੀ ਇੱਕ ਪਾਸੇ ਤੁਸੀਂ ਦੇਖ ਹੀ ਲਿਆ ਆ, ਸਾਰੀ ਯੂਨੀਅਨ ਇੱਕ ਪਾਸੇ ਹੈ। ਤੇ ਮੰਗ ਤਾਂ ਅਸੀਂ ਆਪਦਾ ਰੇਟ ਲੈਣ ਪੂਰਾ ਸਾਨੂੰ ਮਿਲਣਾ ਚਾਹੀਦਾ, ਜਿਹੜਾ ਜੋ ਸਰਕਾਰ ਨੇ ਦਿੱਤਾ ਹੈ, ਉਹ ਪੂਰਾ ਰੇਟ ਸਾਨੂੰ ਮਿਲਣਾ ਚਾਹੀਦਾ ਜੀ।
ਹੁਣ ਕੀ ਮੰਗ ਕਰ ਰਹੇ ਹੋ?
ਜੋਲੀ ਹੈ, ਜੋਲੀ।
ਜੋਲੀ, ਕੀ ਉਹਦਾ ਕੀ ਹੈ ਤੁਹਾਡਾ ਜੀ?
ਕੁਛ ਨਹੀਂ ਉਹਦਾ ਜੀ।
ਅੱਛਾ, ਕੀ ਹੁਣ ਦੱਸੋ ਕਾਰਨ ਕੀ ਹੈ ਜੀ, ਕੀ ਸਮੱਸਿਆ?
ਮੈਂ ਤਾਂ ਆਪਰੇਟ, ਅਸੀਂ ਤਾਂ ਜੀ ਆਪਰੇਟਰ ਹੈ, ਗੱਡੀਆਂ ਚਲਾਉਣ ਵਾਲੇ ਆਪ।
ਹਾਂ, ਹੁਣ ਦੱਸੋ ਕੀ ਸਮੱਸਿਆ ਜੀ?
ਤੇ ਸਾਡਾ ਸਮੱਸਿਆ ਇਹ ਆ ਵੀ ਸਾਡਾ ਇਹ ਕੰਮ ਹੈ ਸਪੈਸ਼ਲਾਂ ਢੋਣ ਦਾ, ਐਫ ਸੀ ਆਈ ਦਾ ਕੰਮ ਕਰਨ ਦਾ, ਸਾਰਾ ਕੰਮ ਸਾਡਾ ਇਹ। ਬਾਹਰਲੇ ਕੁਝ ਗਲਤ ਅਨਸਰਾਂ ਨੇ ਟੈਂਡਰ ਪਾ ਕੇ ਸਾਨੂੰ ਵੀ ਅਸੀਂ ਇਹ ਰੇਟ ਦੇਵਾਂਗੇ। ਅਸੀਂ ਗੱਲ ਕਰਨ ਨੂੰ ਤਿਆਰ ਹੈ, ਰੇਟ ਲੈਣ ਨੂੰ ਤਿਆਰ ਹੈ, ਢੋਣ ਨੂੰ ਤਿਆਰ ਹੈ, ਲੇਕਿਨ ਉਹ ਸਾਡੇ ਨਾਲ ਗੱਲ ਹੀ ਨਹੀਂ ਕਰ ਰਹੇ। ਮਾਲਕ ਕਹਿੰਦੇ ਅੰਬਾਲੇ ਬੈਠਾ ਜੀ, ਸਾਡੇ ਨਾਲ ਆ ਕੇ ਗੱਲ ਕਰੇ। ਸਾਰੇ ਆਪਰੇਟਰ ਗੱਲ ਕਰਨ ਨਾਲ ਤਿਆਰ ਨੇ।
ਨਹੀਂ, ਜਦੋਂ ਟੈਂਡਰ ਨਿਕਲੇ ਸੀ ਉਦੋਂ ਤੁਸੀਂ ਟੈਂਡਰ ਕਿਉਂ ਨਹੀਂ ਪਾਏ?
ਸਾਡੇ ਬੰਦੇ ਸੀ, ਸਾਡੇ ਬੰਦੇ ਨਾਲ ਰਲ ਗਏ ਦੋ, ਸਾਡੇ ਦੋ ਬੰਦੇ ਗਦਾਰ ਹੋ ਗਏ।
ਅੱਛਾ।
ਉਹ ਗਦਾਰਾਂ ਨੇ ਉਹਨਾਂ ਦਾ ਟੈਂਡਰ ਪਵਾਤਾ।
ਉਹ ਕਿਸ ਰੇਟ ਤੇ ਚੱਕ ਰਹੇ ਨੇ ਉਹ?
ਫੁੱਲ ਰੇਟ ਹੈ ਜੀ, ਫੁੱਲ ਰੇਟ ਹੈ, ਸਾਨੂੰ ਨਹੀਂ ਦੇ ਰਹੇ।
ਰੇਟ ਤਾਂ ਫੁੱਲ ਹੈ ਜੀ, ਸਾਨੂੰ ਘੱਟ ਰੇਟ ਦੇ ਰਹੇ ਨੇ ਜੀ ਉਹ, ਸਾਨੂੰ ਘੱਟ ਰੇਟ ਦੇ ਦੇ ਰਹੇ ਨੇ।
ਨਹੀਂ, ਪ੍ਰਧਾਨ ਨਾਲ ਕੀ ਮਸਲਾ? ਕਿਉਂਕਿ ਪ੍ਰਧਾਨ ਦਾ ਵੀ ਵਿੱਚ ਨਾਮ ਆ ਰਿਹਾ।
ਪ੍ਰਧਾਨ ਨੂੰ ਤਾਂ ਡੱਕਰ ਡੱਕਰ ਦਾ ਲੋਕਾਂ ਨੇ, ਪ੍ਰਧਾਨ ਨੂੰ ਲੋਕ ਮੰਨਦੇ ਨਹੀਂ ਹੈਗੇ।
ਅੱਛਾ ਅੱਛਾ ਜੀ, ਕੀ ਇਹ ਪ੍ਰਧਾਨ ਦੀ ਕੀਤਾ ਜਾ ਰਹੀ ਹੈ ਸਾਰਾ ਕੁਝ ਜਿਹੜਾ ਪ- ਮਤਲਬ ਕਿ ਕਹਿ ਰਹੇ ਹੋ ਕਿ ਗੱ- ਇੱਕ ਡੱਗ- ਗੱਡੀ ਮਗਰ ਪੰਦਰਾਂ ਸੌ ਰੁਪਏ ਠੱਗੀ ਵੱਜ ਰਹੀ ਹੈ?
ਲੋਕ ਕਹਿੰਦੇ ਅਸੀਂ ਪ੍ਰਧਾਨ ਨਹੀਂ ਮੰਨਦੇ। ਪੰਦਰਾਂ ਸੌ ਮਗਰ ਨਹੀਂ ਜੀ, ਕਿਸੇ ਚੱਕਰ 'ਚ ਤਾਂ ਪੱਚੀ ਸੌ ਦਾ ਫਰਕ ਹੈ, ਕਿਸੇ ਚੱਕਰ ਦੇ ਵਿੱਚ ਪੰਦਰਾਂ ਸੌ ਦਾ ਫਰਕ ਹੈ, ਕਿਸੇ ਚੱਕਰ 'ਚ ਹੋਰ ਜ਼ਿਆਦਾ ਦਾ ਫਰਕ ਹੈ।
ਹਾਂਜੀ, ਹਾਂ,
ਲੋਕ ਹੁਣ ਕੀ ਕਰਨ ਜੀ? ਇੱਥੇ ਹਰ ਵਾਰੀ ਕੰਡਾ ਕਰਾਉਣਾ ਪੈਂਦਾ ਹੈ। ਕੰਡਾ ਹਰ ਵਾਰੀ ਕੰਡਾ ਕਰਾਉਣ ਦੇ ਵਿੱਚ ਪੰਦਰਾਂ ਵੀਹ ਲੀਟਰ ਤੇਲ ਵੱਧ ਬਚ ਜਾਂਦਾ। ਦੋ ਹਜ਼ਾਰ ਰੁਪਏ ਦਾ ਤੇਲ ਹੈ, ਦੋ ਹਜ਼ਾਰ ਹੀ ਗੱਡੀ ਨੂੰ ਬਚਦਾ।
ਅੱਛਾ ਜੀ।
ਬਾਕੀ ਆ ਭਾਈ ਸਾਹਿਬ ਨੂੰ ਪੁੱਛਿਆ, ਇਹ ਗੱਡੀ ਆਪ ਚਲਾਉਂਦੇ ਨੇ।
ਉਹ ਡਰਾਈਵਰ ਦੀ ਤਨਖਾਹ, ਡਰਾਈਵਰ ਦੀ ਤਨਖਾਹ ਲਾ ਲਓ, ਡਰਾਈਵਰ ਦਾ ਖਰਚਾ ਲਾ ਲਓ।
ਆ ਜਾਓ ਜੀ।